ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕਾਫੀ ਜ਼ਿਆਦਾ ਬਣੀ ਹੋਈ ਹੈ, ਜਿਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਵੱਖ-ਵੱਖ ਸਮਾਜ ਸੇਵੀ ਲੋਕ ਦਾਨ ਕਰਦੇ ਹੋਏ ਨਜ਼ਰ ਆ ਰਹੇ ਨੇ। ਮੈਂ ਕੈਮਰਾਮੈਨ ਨੂੰ ਇੱਕ ਵਾਰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਵਿਖਾਣ। ਇਹ ਤਸਵੀਰਾਂ ਇੱਕ ਸਮਾਨ ਦੀਆਂ ਹੈ, ਜੋ ਕਿ ਟਰੈਕਟਰ ਭਰ ਕੇ ਸਮਾਨ ਸ਼ਿਵ ਸੈਨਾ ਮੰਡਲ ਸੇਵਕ ਦਲ ਨੂੰ ਸੁਮਨ ਅਮਿਤ ਸ਼ਰਮਾ, ਜੋ ਕਿ ਕੌਂਸਲਰ ਮਨੀ ਮਾਜਰਾ ਦੇ ਵਾਰਡ ਨੰਬਰ 4 ਤੋਂ ਹੈ, ਇੰਦਰਾ ਕਲੋਨੀ ਤੋਂ, ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈ ਬਹਾਦਰ ਸਿੰਘ ਓਕੇ ਕੌਂਸਲਰ ਦੇ ਘਰ ਪਹੁੰਚਾਇਆ ਗਿਆ ਹੈ। ਤੇ ਆਮ ਆਦਮੀ ਪਾਰਟੀ ਦੇ ਮੈਡਮ ਕੌਂਸਲਰ ਨੇ ਅਤੇ ਇਹਨਾਂ ਨੇ ਭਰੋਸਾ ਜਤਾਇਆ ਕਿ ਬਹਾਦਰ ਸਿੰਘ ਜੋ ਆਮ ਆਦਮੀ ਪਾਰਟੀ ਦੇ ਕੁਰਾਲੀ ਤੋਂ ਕੌਂਸਲਰ ਨੇ, ਉਹ ਇੱਕ ਸਾਫ਼ ਸੁਥਰੀ ਛਵੀ ਦੇ ਕੌਂਸਲਰ ਨੇ ਤੇ ਸਮਾਨ ਕੁਰਾਲੀ ਦੇ ਵਿੱਚ ਇਕੱਠਾ ਕੀਤਾ ਗਿਆ ਹੈ ਅਤੇ ਇਹ ਸਮਾਨ ਹੁਣ 2-3 ਦਿਨਾਂ ਤੋਂ ਬਾਅਦ ਹੜ੍ਹ ਪੀੜਤਾਂ ਨੂੰ ਦਿੱਤਾ ਜਾਵੇਗਾ ਤਾਂ ਕਿ ਉਹਨਾਂ ਦੀ ਮਦਦ ਕੀਤੀ ਜਾ ਸਕੇ। ਕੀ ਕਹਿਣਾ ਹੈ ਮਨੀ ਮਾਜਰੇ ਤੋਂ ਆਏ ਹੋਏ ਆਗੂਆਂ ਦਾ, ਪ੍ਰਦੀਪ ਰੂੜਾ ਦਾ ਅਤੇ ਹੋਰ ਡਾਕਟਰ ਅਸ਼ਵਨੀ ਦਾ ਤੇ ਹੋਰ ਸਮਾਜ ਸੇਵੀਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।